ਕਰਨਾ ਚਾਹੀਦਾ ਸੀ ਪਹਿਲਾਂ। ਇਸ ਕਰਕੇ ਐਕਸ਼ਨ ਕਮੇਟੀ ਦਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਜੋ ਸਰਬਜੀਤ ਸਿੰਘ ਖਾਲਸਾ ਜੀ ਦੇ ਨਾਲ ਘਟਨਾ ਹੋਈ, ਚੰਦਭਾਨ ਵਿਖੇ ਜੋ ਮਸਲਾ ਚੱਲ ਰਿਹਾ ਸੀ, ਉਹਦੀ ਬਾਬਤ ਜਿਹੜਾ ਧਰਨਾ ਲੱਗਿਆ ਸੀਗਾ ਫਰੀਦਕੋਟ ਵਿਖੇ, ਉੱਥੇ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਬੜੇ ਹੀ ਗਲਤ ਤਰੀਕੇ ਨਾਲ ਜਿਹੜਾ ਉੱਥੋਂ ਇਸ ਤਰ੍ਹਾਂ ਤੋਰ ਦਿੱਤਾ ਗਿਆ ਕਿ ਜਿਵੇਂ ਬਹੁਤ ਕੋਈ ਮਤਲਬ ਗਲਤ ਬੰਦਾ, ਜਿਹੜਾ ਗਲਤ ਅਨਸਰ ਆ ਜਿਹੜਾ, ਉਹ ਧਰਨੇ ਦੇ ਵਿੱਚ ਆ ਗਿਆ ਹੁੰਦਾ। ਤੋਰ ਕੇ ਉਸ ਤੋਂ ਬਾਅਦ ਉੱਥੇ ਨਾਅਰੇ ਵੀ ਲਾਏ ਗਏ ਲੋਕ ਏਕਤਾ ਦੇ। ਤੇ ਮਸਲਾ ਇੱਥੇ ਇਹ ਆਉਂਦਾ ਵੀ ਜੇ ਤੁਸੀਂ ਕਹਿੰਦੇ ਹੋ ਕਿ ਸਰਬਜੀਤ ਸਿੰਘ ਖਾਲਸਾ, ਤੁਸੀਂ ਕਹਿੰਦੇ ਹੋ ਕਿ ਰਾਜਨੀਤਿਕ ਬੰਦਾ ਸੀ, ਅਸੀਂ ਰਾਜਨੀਤਿਕ ਬੰਦਿਆਂ ਨੂੰ ਬੋਲਣ ਨਹੀਂ ਦੇਣਾ, ਤਾਂ ਪਹਿਲੀ ਗੱਲ ਤਾਂ ਤੁਹਾਡਾ ਫਰਜ਼ ਬਣਦਾ ਸੀਗਾ ਕਿ ਉਹਨਾਂ ਨੂੰ ਬੇਨਤੀ ਕਰਦੇ ਕਿ ਭਾਈ ਸਾਹਿਬ, ਰਾਜਨੀਤਿਕ ਬੰਦੇ ਅਸੀਂ ਬੋਲਣ ਨਹੀਂ ਦੇਣੇ, ਸੋ ਤੁਸੀਂ ਥੱਲੇ ਸੰਗਤ ਦੇ ਵਿੱਚ ਬੈਠ ਜਾਓ, ਬਿਰਾਜਮਾਨ ਹੋ ਜਾਓ। ਤੁਸੀਂ ਇਸ ਤਰ੍ਹਾਂ ਉਹਨਾਂ ਨੂੰ ਤੋਰਿਆ ਕਿ ਜਿਵੇਂ ਬਹੁਤ ਹੀ ਬੰਦਾ ਕੋਈ ਬੇਗਾਨਾ ਜਾਂ ਸ਼ਰਾਰਤੀ ਅਨਸਰ ਜਿਹੜਾ ਧਰਨੇ ਦੇ ਵਿੱਚ ਆ ਗਿਆ ਹੁੰਦਾ। ਫੇਰ ਤੁਸੀਂ ਕਹਿੰਦੇ ਹੋ ਕਿ ਸਾਡੇ ਹੱਕ ਦੇ ਵਿੱਚ ਕੋਈ ਬੋਲਦਾ ਨਹੀਂ। ਜੇ ਤੁਸੀਂ ਰਾਜਨੀਤਿਕ ਦੀ ਗੱਲ ਕਰਦੇ ਹੋ ਤਾਂ ਜਿਹਦੀ ਖਾਤਰ ਤੁਸੀਂ ਧਰਨਾ ਲਾਇਆ, ਜਿਹੜੇ ਸਰਪੰਚ ਦੀ ਖਾਤਰ ਤੁਸੀਂ ਲੜ ਰਹੇ ਹੋ, ਕੀ ਉਹ ਰਾਜਨੀਤਿਕ ਨਹੀਂ ਸੀ? ਕੀ ਉਹ ਰਾਜਨੀਤੀ ਦੇ ਤਹਿਤ ਜਿਹੜਾ ਵੋਟਾਂ ਪਵਾ ਕੇ ਉਹ ਜਿੱਤਿਆ ਨਹੀਂ? ਉਹ ਸਰਪੰਚ ਵੀ ਆਜ਼ਾਦ ਜਿੱਤਿਆ, ਭਾਈ ਸਰਬਜੀਤ ਸਿੰਘ ਖਾਲਸਾ ਵੀ ਆਜ਼ਾਦ ਜਿੱਤੇ। ਨਾ ਕਿਸੇ ਪਾਰਟੀ ਵੱਲੋਂ ਉਹ ਖੜਾ ਹੋਇਆ ਸੀ, ਨਾ ਕਿਸੇ ਪਾਰਟੀ ਵੱਲੋਂ ਇਹ ਜਿੱਤੇ ਆ। ਇਹ ਵੀ ਆਜ਼ਾਦ ਸੀ ਤੇ ਉਹ ਵੀ ਆਜ਼ਾਦ ਸੀ। ਫਿਰ ਇਹਦੇ ਵਿੱਚ ਤੁਸੀਂ ਜਾਣਬੁੱਝ ਕੇ ਜਿਹੜਾ ਮਸਲਾ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦੇ ਹੋ, ਸਿੱਖ ਪੰਥ ਵਰਸਿਸ ਜਿਹੜਾ ਮਜ਼ਦੂਰ ਲੋਕ, ਜਾਂ ਆਪਾਂ ਕਹਿ ਲਈਏ ਕਿ ਜੱਟ ਵਰਸਿਸ ਮਜ਼ਦੂਰ ਲੋਕ, ਇਹ ਗੱਲਾਂ ਤੁਸੀਂ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦੇ ਹੋ ਕਿ ਕਿਤੇ ਨਾ ਕਿਤੇ ਕ੍ਰੀਏਸ਼ਨ ਹੋਵੇ। ਤੇ ਗੱਲ ਤਾਂ ਫਿਰ ਉੱਥੇ ਹੀ ਆ ਗਈ ਕਿ ਤੁਸੀਂ ਕਹਿੰਦੇ ਹੋ ਕਿ ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਸਾਡੇ ਹੱਕ 'ਚ ਕੋਈ ਬੋਲਦਾ ਨਹੀਂ, ਤੇ ਇੱਕ ਪਾਸੇ ਆਏ ਹੋਏ ਨੂੰ ਤੁਸੀਂ ਇਸ ਤਰ੍ਹਾਂ ਤੋਰਦੇ ਹੋ ਜਿਵੇਂ ਸ਼ਰਾਰਤੀ ਅਨਸਰ ਹੋਵੇ। ਭਾਈ ਸਰਬਜੀਤ ਸਿੰਘ ਖਾਲਸਾ ਨੂੰ ਵੀ ਬੇਨਤੀ ਆ ਕਿ ਜੇ ਕਿਤੇ ਵੀ ਕਿਸੇ ਧਰਨੇ ਦੇ ਵਿੱਚ ਜਾਣਾ ਤਾਂ ਸਟੇਜ ਤੇ ਜਾਣ ਦੀ ਬਜਾਏ ਚੁੱਪ ਕਰਕੇ ਸੰਗਤ ਦੇ ਵਿੱਚ ਬੈਠੋ। ਜੇ ਫੇਰ ਵੀ ਕੋਈ ਕਿੰਤੂ ਪਰੰਤੂ ਕਰਦਾ ਤਾਂ ਉਹ ਅਗਲੇ ਦਾ ਭਲਾ ਹੋਵੇ।
ਸੋ ਇਹ ਰਾਜਨੀਤਿਕ ਤਾਂ ਤੁਸੀਂ ਕਹਿ ਹੀ ਨਹੀਂ ਸਕਦੇ, ਕਿਉਂਕਿ ਰਾਜਨੀਤਿਕਤਾ ਜਿਹੜੀ ਖਾਤਰ ਤੁਸੀਂ ਲੜ ਰਹੇ ਹੋ, ਉਹ ਵੀ ਰਾਜਨੀਤਿਕ ਸੀ। ਮਸਲਾ ਕੁਝ ਹੋਰ ਹੈ। ਮਸਲਾ ਜੇ ਆਪਾਂ ਕਹਿ ਲਈਏ ਕਿ ਬਹੁਤ ਸਾਰੇ ਲੋਕ ਹੁਣ ਇਹ ਕਹਿ ਰਹੇ ਆ ਕਿ ਕਾਮਰੇਡ ਤਾਂ ਐਂ ਹੀ ਕਰਦੇ ਹੁੰਦੇ ਆ, ਕਾਮਰੇਡ ਸਟੇਜ ਤੇ ਚੜ੍ਹਨ ਨਹੀਂ ਦਿੰਦੇ। ਇਹ ਬਹੁਤ ਸਾਰੇ ਥਾਵਾਂ ਤੇ ਘਟਨਾਵਾਂ ਹੋਈਆਂ ਕਿ ਪੰਥਕ ਜਿਹੜੇ ਲੀਡਰ ਆ ਜਾਂ ਪੰਥਕ ਬੰਦੇ ਆ, ਉਹਨਾਂ ਨੂੰ ਕਾਮਰੇਡਾਂ ਵੱਲੋਂ ਸਟੇਜ ਤੇ ਬੈਠਿਆਂ ਨੂੰ ਉਤਾਰ ਦਿੱਤਾ ਗਿਆ ਥੱਲੇ, ਧੱਕੇ ਨਾਲ ਚੱਕ ਕੇ, ਤੋਰ ਕੇ, ਧੱਕੇ ਮਾਰ ਕੇ ਤੱਕ ਉਤਾਰ ਦਿੱਤਾ ਗਿਆ ਸਟੇਜ ਤੋਂ। ਪਰ ਕਿਸੇ ਪੰਥਕ ਸਟੇਜ ਤੋਂ ਕਦੇ ਵੀ ਜਿਹੜਾ ਸਹੀ ਜਿਹੜਾ ਯੂਨੀਅਨ ਦਾ ਲੀਡਰ ਆ, ਉਹਨੂੰ ਕਦੇ ਵੀ ਰੋਕਿਆ ਨਹੀਂ ਗਿਆ, ਟੋਕਿਆ ਨਹੀਂ ਗਿਆ, ਕਦੇ ਵੀ ਉਹਨੂੰ ਉਤਾਰਿਆ ਨਹੀਂ ਗਿਆ। ਸੋ ਫੇਰ ਤੁਸੀਂ ਕਹਿੰਦੇ ਹੋ ਕਿ ਸਾਡੇ ਨਾਲ ਏਕਤਾ ਨਹੀਂ ਕਰਦਾ ਕੋਈ। ਸੋ ਇਹ ਮਾਹੌਲ ਕ੍ਰੀਏਟ ਕਰਨ ਦੀ ਕੋਸ਼ਿਸ਼ ਨਾ ਕਰੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਹੱਕ 'ਚ ਕੋਈ ਵੀ ਨਾ ਬੋਲੇ। ਕੋਈ ਇਹੋ ਜਿਹੇ ਸਮੇਂ ਵੀ ਆਉਂਦੇ ਆ ਜਦੋਂ ਤੁਸੀਂ ਲੀਡਰਾਂ ਦੇ ਬਾਰਾਂ ਦੇ ਵਿੱਚ ਧਰਨੇ ਲਾਉਣੇ ਹੋ ਕਿ ਇਹ ਸਾਡੇ ਹੱਕ ਦੇ ਵਿੱਚ ਬੋਲਦਾ ਕਿਉਂ ਨਹੀਂ, ਇਹ ਸਾਡੇ ਹੱਕ ਦੇ ਵਿੱਚ ਫਲਾਣੇ ਥਾਂ ਤੇ ਜਾ ਕੇ ਬੋਲਦਾ ਕਿਉਂ ਨਹੀਂ। ਤੇ ਇੱਕ ਪਾਸੇ ਐਮਪੀ ਸਰਬਜੀਤ ਸਿੰਘ ਖਾਲਸਾ ਤੁਹਾਡੇ ਹੱਕ ਦੇ ਵਿੱਚ ਆਏ, ਉਹਨਾਂ ਨੇ ਫੇਸਬੁੱਕ ਤੇ ਪੋਸਟ ਵੀ ਪਾਈ। ਤੁਹਾਡਾ ਰੋਸਾ ਇਹ ਸੀਗਾ ਕਿ ਉਹ ਚੰਦਭਾਨ ਵਿਖੇ ਕਿਉਂ ਨਹੀਂ ਆਏ। ਤੁਸੀਂ ਇਹ ਦੱਸੋ ਵੀ ਇੱਥੇ ਹੋਰ ਕੋਈ ਲੀਡਰ ਆਇਆ? ਤੇ ਜਿਹੜਾ ਲੀਡਰ ਆਇਆ ਉਹਨੂੰ ਤੁਸੀਂ ਭਜਾਤਾ, ਹਾਲਾਂਕਿ ਤੁਹਾਡੀ ਕਮਿਊਨਿਟੀ ਦਾ ਲੀਡਰ ਆ ਉਹ। ਫਿਰ ਤੁਸੀਂ ਕਹਿੰਦੇ ਹੋ ਕਿ ਭਾਈ ਇਹ ਅਸੀਂ ਵੋਟਾਂ ਪਾ ਕੇ ਜਿਤਾਇਆ। ਮਤਲਬ ਇਸ ਗੱਲ ਦਾ ਹੰਕਾਰ ਕਾਹਦਾ ਕਿ ਕੀ ਕੱਲੀਆਂ ਤੁਹਾਡੀਆਂ ਵੋਟਾਂ ਨਾਲ ਐਮਪੀ ਸਰਬਜੀਤ ਸਿੰਘ ਖਾਲਸਾ ਜਿਹੜੇ ਉਹ ਐਮਪੀ ਬਣ ਗਏ? ਫਿਰ ਜਿਹੜੇ ਤੁਸੀਂ ਸਟੇਜ ਦੇ ਉੱਤੇ ਰੌਲਾ ਪਾਉਣੇ ਹੋ, ਜਿਨ੍ਹਾਂ ਨੇ ਉਹਨਾਂ ਨੂੰ ਭਜਾਇਆ, ਕੀ ਉਹ ਦੱਸ ਸਕਦੇ ਆ ਕਿ ਕਿਹੜੇ ਟਾਈਮ, ਕਿਸ ਸਮੇਂ ਉਹ ਭਾਈ ਸਰਬਜੀਤ ਸਿੰਘ ਖਾਲਸਾ ਦੇ ਨਾਲ ਵੋਟਾਂ ਦੇ ਵਿੱਚ ਲਗਾਤਾਰ ਤੁਰਦੇ ਰਹੇ ਆ, ਉਹਨਾਂ ਦੀ ਸਪੋਰਟ ਕਰਦੇ ਰਹੇ ਆ ਤੇ ਉਹਨਾਂ ਨੂੰ ਜਿਤਾਇਆ ਉਹਨਾਂ ਨੇ? ਕੀ ਇਸ ਹੱਦ ਤੱਕ ਤੁਸੀਂ ਸਪੋਰਟ ਕੀਤੀ ਸੀ ਉਸ ਟਾਈਮ, ਜਿਹੜਾ ਤੁਸੀਂ ਇਸ ਵੇਲੇ ਇਹ ਗੱਲ ਕਹਿੰਦੇ ਹੋ ਕਿ ਅਸੀਂ ਜਿਤਾਇਆ, ਅਸੀਂ ਸਪੋਰਟ ਕੀਤੀ, ਸਾਡੀ ਸਪੋਰਟ ਦੇ ਨਾਲ ਤੁਸੀਂ ਜਿੱਤੇ ਹੋ? ਇੰਨਾ ਹੰਕਾਰ ਆ ਜਿਹੜਾ ਉਹ ਚੰਗਾ ਨਹੀਂ ਹੁੰਦਾ। ਜੇ ਕਿਤੇ ਵੀ ਤੁਸੀਂ ਕੋਈ ਪ੍ਰੋਗਰਾਮ ਕਰਨਾ ਤਾਂ ਤੁਹਾਡਾ ਤਰੀਕਾ ਸਹੀ ਹੋਣਾ ਚਾਹੀਦਾ। ਤੁਸੀਂ ਸ਼ਾਂਤਮਈ ਢੰਗ ਦੇ ਨਾਲ, ਆਰਾਮ ਨਾਲ ਜਿਹੜਾ ਉਹਨਾਂ ਨੂੰ ਕਹਿ ਸਕਦੇ ਸੀਗੇ ਕਿ ਭਾਈ ਸਾਹਿਬ, ਤੁਸੀਂ ਥੱਲੇ ਸੰਗਤ ਦੇ ਵਿੱਚ ਬੈਠ ਜਾਓ, ਜੇ ਕਮੇਟੀ ਫੈਸਲਾ ਕਰੂਗੀ ਕਿ ਤੁਸੀਂ ਬੋਲਣਾ ਤਾਂ ਤੁਸੀਂ ਬੋਲ ਲਿਓ, ਨਹੀਂ ਤਾਂ ਤੁਸੀਂ ਸੰਗਤ ਦੇ ਵਿੱਚ ਹਾਜ਼ਰੀ ਲਵਾਓ।
ਇਹ ਕੋਈ ਤਰੀਕਾ ਨਹੀਂ ਹੁੰਦਾ ਗਾ ਕਿ ਹਾਂ ਜਾਓ, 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 ਜਾਓ। ਜੇ ਤੁਹਾਨੂੰ ਕੋਈ ਦੀਪ ਸਿੱਧੂ ਵਾਲਾ ਰੋਸਾ ਕਿ ਭਾਈ ਦੀਪ ਸਿੱਧੂ ਨੂੰ ਤੁਸੀਂ ਪਸੰਦ ਨਹੀਂ ਕਰਦੇ ਤੇ ਅਸੀਂ ਦੀਪ ਸਿੱਧੂ ਨੂੰ ਪਸੰਦ ਕਰਦੇ ਹਾਂ, ਜੇ ਤੁਹਾਡਾ ਕੋਈ ਉਹ ਮਸਲਾ, ਉਹ ਮਸਲੇ ਦੇ ਵਿੱਚ ਭਾਈ ਸਰਬਜੀਤ ਸਿੰਘ ਖਾਲਸਾ ਤਾਂ ਹੈ ਹੀ ਨਹੀਂ ਸੀ, ਤੇ ਜੇ ਤੁਸੀਂ ਉਸ ਮਸਲੇ ਦੇ ਵਿੱਚ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਲੈਂਦੇ ਹੋ, ਫੇਰ ਵੀ ਦੱਸੋ ਕਿ ਪ੍ਰੋਬਲਮ ਤਾਂ ਫਿਰ ਉਹੀ ਆ ਗਈ ਨਾ ਕਿ ਅਸੀਂ ਆਪਦੀ ਧੌਂਸ ਚਲਾਉਣੀ ਆ, ਅਸੀਂ ਇਹ ਵੀ ਕਹਿਣਾ ਕਿ ਸਾਡੇ ਹੱਕ 'ਚ ਕੋਈ ਬੋਲਦਾ ਨਹੀਂ ਤੇ ਜੇ ਕੋਈ ਆਉਂਦਾ ਉਹਨੂੰ ਭਜਾਉਣਾ ਵੀ ਆ। ਮਸਲਾ ਤਾਂ ਉਹ ਆ ਗਿਆ। ਅਸੀਂ ਕਹਿੰਦੇ ਆ, ਸਾਰੇ ਕਹਿੰਦੇ ਆ ਕਿ ਯਾਰ ਜੋ ਹੋਇਆ ਗਲਤ ਹੋਇਆ, ਨਹੀਂ ਹੋਣਾ ਚਾਹੀਦਾ ਸੀਗਾ ਤੇ ਜਿਹੜਾ ਇਹ ਧਰਨਾ ਇਹਦੇ ਹੱਕ ਦੇ ਵਿੱਚ ਸਾਰਿਆਂ ਨੂੰ ਖੜਨਾ ਚਾਹੀਦਾ ਸੀ। ਪਰ ਤੌਰ ਤਰੀਕੇ ਆਪਦੇ ਬਦਲੋ, ਤੌਰ ਤਰੀਕੇ ਚੇਂਜ ਕਰੋ, ਇਹ ਕੋਈ ਚੰਗੀ ਗੱਲ ਨਹੀਂ ਹੈਗੀ ਆਪਣੇ ਵਾਸਤੇ, ਖਾਸ ਕਰਕੇ ਜਿਹੜੇ ਪੰਜਾਬ ਦੇ ਵਿੱਚ ਰਹਿੰਦੇ ਆ। ਜੇ ਵਾਕਈ ਤੁਸੀਂ ਪੰਜਾਬ ਨੂੰ ਬਚਾਉਣਾ ਚਾਹੁੰਦੇ ਆ, ਮਜ਼ਦੂਰਾਂ ਨੂੰ ਬਚਾਉਣਾ ਚਾਹੁੰਦੇ ਆ, ਤੇ ਜਿਹੜਾ ਆਪਸੀ ਟਕਰਾਅ ਤੁਸੀਂ ਪੈਦਾ ਕਰ ਰਹੇ ਆ, ਇਹ ਨਾ ਕਰੋ। ਸੋ ਬੇਨਤੀ ਇਹੀ ਆ ਕਿ ਭਾਈ ਸਾਹਿਬ ਨੂੰ ਵੀ ਇਹ ਬੇਨਤੀ ਆ ਕਿ ਤੁਸੀਂ ਕਿਤੇ ਵੀ ਜਾਣਾ, ਸੰਗਤ ਦੇ ਵਿੱਚ ਬੈਠੋ, ਜੇ ਕੋਈ ਤੁਹਾਨੂੰ ਬੁਲਾਉਂਦਾ ਤਾਂ ਬੋਲੋ, ਨਹੀਂ ਤਾਂ ਫਿਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ। ਤੇ ਜਿਹੜੇ ਸਟੇਜ ਦੇ ਕਾਰਿਆਕਰਤਾ ਹੈਗੇ ਆ, ਸਟੇਜ ਨੂੰ ਚਲਾਉਂਦੇ ਆ, ਉਹਨਾਂ ਨੂੰ ਵੀ ਬੇਨਤੀ ਆ ਕਿ ਇਸ ਤਰ੍ਹਾਂ ਪੰਜਾਬ ਦੇ ਆਗੂਆਂ ਨੂੰ, ਭਾਵੇਂ ਉਹ ਕਿਸੇ ਕਮਿਊਨਿਟੀ ਨੂੰ ਬਿਲੋਂਗ ਕਰਦਾ ਹੋਵੇ, ਇਸ ਤਰ੍ਹਾਂ ਜਲੀਲ ਕਰਕੇ ਥੱਲੇ ਨਹੀਂ ਲਾਹੀਦਾ। ਹਾਂ, ਜੇ ਕੋਈ ਗਲਤੀ ਹੋਵੇ ਉਹਨਾਂ ਦੀ, ਉਹਨਾਂ ਨੇ ਕੋਈ ਮਜ਼ਦੂਰਾਂ ਦੇ ਖਿਲਾਫ ਕੋਈ ਬਿਆਨ ਦਿੱਤਾ ਹੋਵੇ ਜਾਂ ਮਜ਼ਦੂਰਾਂ ਦੇ ਖਿਲਾਫ ਕੋਈ ਗੱਲ ਕਹੀ ਹੋਵੇ ਜਾਂ ਮਜ਼ਦੂਰਾਂ ਦੇ ਖਿਲਾਫ ਚੱਲੇ ਹੋਣ, ਤਾਂ ਫੇਰ ਤਾਂ ਤੁਸੀਂ ਕਹੋ ਕਿ ਹਾਂ ਭਾਈ, ਇਹ ਗਲਤ ਆ, ਅਸੀਂ ਇਹਨਾਂ ਨੂੰ ਭਜਾਉਣਾ ਭਜਾਉਣਾ ਸੀ। ਜਿਵੇਂ ਤੁਸੀਂ ਪੰਥਕ ਬੰਦਿਆਂ ਨੂੰ ਦਿੱਲੀ ਧਰਨੇ 'ਚ ਸਟੇਜ ਤੋਂ ਰਾਜ ਕਰੇਗਾ ਖਾਲਸਾ ਦੀ ਮਨਜ਼ੂਰੀ ਨਹੀਂ ਦਿੱਤੀ ਲਾਉਣ ਦੀ, ਤੁਸੀਂ ਸ਼ਹੀਦਾਂ ਸਿੰਘਾਂ ਦੀ ਗੱਲ ਕਰਨ ਤੋਂ ਟਕਰਾਉਂਦੇ ਸੀ, ਤੁਸੀਂ ਦੀਪ ਸਿੱਧੂ ਦੇ ਖਿਲਾਫ ਬੋਲੇ ਸੀ। ਜੇ ਉਸ ਗੱਲ ਤੋਂ ਆਪਾਂ ਲੈ ਲਈਏ ਤਾਂ ਉਹ ਤਾਂ ਰੋਸ ਬਣਦਾ ਹੈ, ਪਰ ਇਹਨਾਂ ਨਾਲ ਕੋਈ ਤੁਹਾਡਾ ਰੋਸ ਬਣਦਾ ਨਹੀਂ।